ਤਕਰੀਬਨ 8 ਕੁ ਵਜੇ ਨੈਸ਼ਨਲ ਹਾਈਵੇ ਗੁਰਾਇਆਂ ਦੇ ਉੱਤੇ ਇੱਕ ਸਕੂਲ ਦੀ ਬੱਸ ਜਾ ਰਹੀ ਸੀ, ਜਿਸ ਨੂੰ ਕਿ ਟਰੱਕ ਨੇ ਟੱਕਰ ਮਾਰ ਦਿੱਤੀ। ਉਸ ਦੇ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ, ਹਲੇ ਬੱਚਿਆਂ ਨੂੰ ਹੀ ਲੈਣ ਜਾ ਰਹੇ ਸੀ। ਧੁੰਦ ਬਹੁਤ ਪੈ ਰਹੀ ਸੀ। ਉਸ ਤੋਂ ਬਾਅਦ ਪਿਛਲੇ ਪਾਸੇ ਟ੍ਰੈਫਿਕ ਜਾਮ ਹੋਣ ਦੇ ਕਾਰਨ ਅੱਗੇ ਟਰਾਲੇ ਦੇ ਪਿਛਲੇ ਪਾਸੇ ਆ ਕੇ ਇੱਕ ਟੈਂਪੂ ਵੱਜਾ, ਜਿਸ ਦੇ ਵਿੱਚ ਕਿ ਉਸ ਦਾ ਡਰਾਈਵਰ ਫਸ ਗਿਆ। ਉਹਨੂੰ ਬੰਦਿਆਂ ਦੀ ਸਹਾਇਤਾ ਦੇ ਨਾਲ ਖਿੱਚ ਕੇ ਅਸੀਂ ਬਾਹਰ ਕੀਤਾ। ਐਸਐਸਐਫ ਦੀ ਟੀਮ ਨੂੰ ਫੋਨ ਕੀਤਾ, ਉਹ 5-7 ਮਿੰਟ ਦੇ ਵਿੱਚ ਹੀ ਇੱਥੇ ਪਹੁੰਚ ਗਏ ਆ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਗਠਿਤ ਕੀਤਾ, ਜਿਸ ਦੇ ਨਾਲ ਸੈਂਕੜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਰਹੀ ਆ। ਅੱਜ ਵੀ 5 ਮਿੰਟ ਦੇ ਵਿੱਚ ਇੱਥੇ ਬਣ ਗਏ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਇਹਦੇ ਵਿੱਚ ਕੋਈ ਜ਼ਖਮੀ ਵਗੈਰਾ ਵੀ ਹੋਇਆ?
ਟੈਂਪੂ ਵਾਲਾ ਜਿਹੜਾ ਡਰਾਈਵਰ ਸੀ, ਉਹ ਜ਼ਖਮੀ ਹੋ ਗਿਆ, ਜਿਹਦੀਆਂ ਕਿ ਲੱਤਾਂ ਵਿੱਚ ਫਸ ਗਈਆਂ ਸਨ। ਉਹਨੂੰ ਟਰੱਕ ਦੀ ਸਹਾਇਤਾ ਦੇ ਨਾਲ ਖਿੱਚ ਕੇ, ਰੱਸਾ ਪਾ ਕੇ ਅਸੀਂ ਉਹਨੂੰ ਬਾਹਰ ਕੱਢਿਆ ਤੇ ਉਹ ਐਸਐਸਐਫ ਦੀ ਟੀਮ ਨੂੰ ਦੇ ਦਿੱਤਾ, ਉਹਨੂੰ ਹਸਪੀਟਲ ਲੈ ਗਈ ਆ।
ਇਹ ਗਲਤੀ ਕਿਹਦੀ ਹੈ?
ਗਲਤੀ ਤਾਂ ਇਸ ਡਰਾਈਵਰ ਦੀ ਆ। ਇਸ ਦੇ ਅੱਗੇ ਟਰੱਕ ਨੇ ਬ੍ਰੇਕ ਲਾਈ ਹੋਈ ਸੀ, ਟ੍ਰੈਫਿਕ ਜਾਮ ਸੀ, ਅੱਗੇ ਇੱਕ ਐਕਸੀਡੈਂਟ ਹੋਰ ਹੋਇਆ ਸੀਗਾ। ਇਸ ਬੰਦੇ ਕੋਲ ਜਾਂ ਤਾਂ ਬ੍ਰੇਕ ਨਹੀਂ ਲੱਗੀ ਜਾਂ ਅਣਧਿਆਨਾ ਹੋ ਕੇ ਪਿਛਲੇ ਪਾਸੇ ਉਹਦੇ ਵਿੱਚ ਵੱਜਾ।
ਜਿਹੜੀ ਉਹ ਸਕੂਲ ਬੱਸ ਦੀ ਟੱਕਰ ਹੋਈ ਆ, ਉਹਦੇ ਵਿੱਚ ਕੋਈ ਬੱਚੇ ਵਗੈਰਾ ਸੀਗੇ?
ਉਹਦੇ ਵਿੱਚ ਕੋਈ ਬੱਚਾ ਸਵਾਰ ਨਹੀਂ ਸੀ, ਹਲੇ ਬੱਚਿਆਂ ਨੂੰ ਲੈਣ ਹੀ ਜਾ ਰਹੇ ਸੀ ਉਹ ਘਰਾਂ ਤੋਂ।
ਬਚਾਅ ਹੈ ਸਾਰਾ?
ਸਾਰਿਆਂ ਦਾ ਬਚਾਅ, ਸਿਰਫ ਇੱਕ ਐਸੀ ਡਰਾਈਵਰ ਦੇ ਸੱਟ ਲੱਗੀ ਆ, ਬਾਕੀ ਸਾਰਿਆਂ ਦਾ ਬਚਾਅ।
ਤੇ ਜਿਹੜੇ ਟਰੱਕ ਦੂਜਾ ਸੀਗਾ, ਜਿਹੜੇ ਦੱਸਦੇ ਪਏ ਆ, ਜਿਹੜੇ ਬੱਸ ਨੂੰ ਟੱਕਰ ਮਾਰੀ ਆ, ਉਹ ਕਹਿੰਦੇ ਸ਼ਾਇਦ ਹੈਲਪਰ ਚਲਾ ਰਿਹਾ ਸੀਗਾ, ਕੰਡਕਟਰ ਚਲਾ ਰਿਹਾ ਸੀਗਾ ਜਿਹੜਾ ਟਰੱਕ ਦੀ।
ਜਦੋਂ ਅਸੀਂ ਉਹਨੂੰ ਬਾਅਦ ਚ ਪੁੱਛਿਆ, ਜਿਹੜਾ ਨਾਲ ਬੰਦਾ ਸੁੱਤਾ ਪਿਆ ਸੀ, ਉਹ ਕਹਿੰਦਾ ਜੀ ਡਰਾਈਵਰ ਮੈਂ ਆ, ਬਟ ਮੌਕੇ ਤੇ ਮੈਂ ਮੌਜੂਦ ਸੀ। ਮੈਂ ਦੇਖਿਆ ਕਿ ਜਿਹੜਾ ਉਹਦੇ ਨਾਲ ਹੈਲਪਰ ਸੀ, ਉਹ ਟਰੱਕ ਚਲਾ ਰਿਹਾ ਸੀਗਾ, ਉਹ ਆਪ ਸੁੱਤਾ ਪਿਆ ਸੀਗਾ। ਇਸ ਕਰਕੇ ਉਹ ਬਾਅਦ ਦੇ ਵਿੱਚ ਝੂਠ ਬੋਲਦਾ ਸੀ। ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਡਰਾਈਵਰ ਇਹ ਨਹੀਂ ਸੀ, ਇਹ ਚਲਾ ਰਿਹਾ ਸੀ।
ਇਹ ਜਿਹੜਾ ਐਕਸੀਡੈਂਟ ਹੈ, ਇਹ ਸੰਘਣੀ ਧੁੰਦ ਕਾਰਨ ਹੋਇਆ, ਮੇਨ ਗੁਰਾਇਆ ਬੱਸ ਸਟੈਂਡ ਦੇ ਓਵਰਬ੍ਰਿਜ ਤੇ। ਇਹਦੇ ਵਿੱਚ ਕਰਮਵਾਰ ਇੱਕ ਹਨੂੰਮਾਨ ਸਕੂਲ ਤੋਂ ਸੀ ਵੈਨ, ਜਿਹੜੀ ਕਿ ਚਾਰ ਗੱਡੀਆਂ ਹੋਰ ਇਹਦੇ ਵਿੱਚ ਟਕਰਾਈਆਂ ਨੇ, ਜਿਹਦੇ ਵਿੱਚ ਇੱਕ ਕੈਂਟਰ ਦਾ ਡਰਾਈਵਰ ਹਰਪ੍ਰੀਤ ਸਿੰਘ, ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਹਨੂੰ ਆਪਣੀ ਐਸਐਸਐਫ ਦੀ ਗੱਡੀ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਇਹ ਸੂਚਨਾ ਸਾਨੂੰ ਗੁਰਾਇਆ ਪੁਲਿਸ ਸਟੇਸ਼ਨ ਤੋਂ ਮਿਲੀ ਸੀ। ਅਗਲੇਰੀ ਕਾਰਵਾਈ ਦੇ ਥਾਣਾ ਗੁਰਾਇਆ ਤੋਂ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਮੌਜੂਦ ਨੇ।
ਬੱਚੇ ਹੈ ਨਹੀਂ ਸੀਗੇ, ਬੱਸ ਖਾਲੀ ਸੀਗੀ ਜੀ?
ਨਹੀਂ ਜੀ, ਹਾਂਜੀ, ਬੱਚਿਆਂ ਨੂੰ ਲੈਣ ਜਾ ਰਹੇ ਸੀ। ਕੁਦਰਤੀ ਬੱਸ ਜਿਹੜੀ ਬੱਸ ਸੀ, ਸਕੂਲੀ ਬੱਸ ਵਿੱਚ ਬੱਚਾ ਕੋਈ ਨਹੀਂ ਸੀ, ਬੱਚਿਆਂ ਨੂੰ ਲੈਣ ਜਾ ਰਹੇ ਸੀ।